ਉਹ ਵੀ ਭਾਜੀ ਉੱਧਰ ਰੁਕਿਆ ਵਾ ਹੁਣ ਆ ਜੀ। ਇੱਕ ਮੈਂ ਤੇ ਓਏ ਆ ਗਿਆ ਓਏ, ਇੱਕ ਇੱਧਰ ਨਾ ਬੱਲੀ ਲੱਗ ਨਾਲ।
ਮੈਂ ਤਾਂ ਨਾ ਇਹ ਜਾਣਾ।
ਤੋੜੇ ਲਿਆ, ਤੋੜੇ ਪਾਉ, ਤੋੜੇ ਲਾ ਮਾਰ ਕੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਵੱਡੀ ਖਬਰ ਆ ਰਹੀ ਹੈ ਹਰੀਕੇ ਪੱਤਣ ਤੋਂ, ਜਿੱਥੇ ਨਜ਼ਦੀਕੀ ਪਿੰਡ ਘੁੱਲੇਵਾਲਾ ਵਿੱਚ ਬੰਨ ਨੂੰ ਵੱਡੇ ਪੱਧਰ ਤੇ ਢਾਹ ਲੱਗਿਆ ਹੈ। ਗੁਰਦੁਆਰਾ ਸਾਹਿਬ ਵਿੱਚੋਂ ਸੰਗਤਾਂ ਵੱਲੋਂ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿੰਨੀ ਜਲਦੀ ਹੋ ਸਕੇ ਬੰਨ ਤੇ ਪਹੁੰਚੋ ਤੇ ਵੱਧ ਤੋਂ ਵੱਧ ਗੱਟੇ ਲੈ ਕੇ ਮੌਕੇ ਤੇ ਪਹੁੰਚੋ। ਬੰਨ ਦਾ ਢਾਹ ਜ਼ਿਆਦਾ ਹੋਣ ਕਰਕੇ ਆਲੇ ਦੁਆਲੇ ਦੇ ਕਈ ਪਿੰਡਾਂ ਲਈ ਵੱਡਾ ਖਤਰਾ ਬਣ ਸਕਦਾ ਹੈ। ਤਸਵੀਰਾਂ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਬੰਨ 'ਚ ਪਾੜ ਪਿਆ ਹੋਇਆ ਹੈ। ਇੱਥੋਂ ਤੱਕ ਕਿ ਸੜਕ ਦਾ ਕੁਝ ਹਿੱਸਾ ਵੀ ਖੁਰ ਗਿਆ ਹੈ। ਇਸ ਵੇਲੇ ਵੱਡੀ ਗਿਣਤੀ ਵਿੱਚ ਨੌਜਵਾਨ ਬੰਨ ਨੂੰ ਬਚਾਉਣ ਲਈ ਜੁਟੇ ਹੋਏ ਨੇ। ਆਓ ਪਹਿਲਾਂ ਤੁਹਾਨੂੰ ਗੁਰੂ ਘਰ ਵਿੱਚੋਂ ਕੀਤੀ ਗਈ ਅਨਾਉਂਸਮੈਂਟ ਸੁਣਾ ਦਿੰਦੇ ਹਾਂ ਤੇ ਫਿਰ ਮੌਕੇ ਤੇ ਮੌਜੂਦ ਲੋਕਾਂ ਦੇ ਬਿਆਨ ਵੀ ਦਿਖਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਸੋਮਵਾਰ ਦਿਨ ਦਾ ਟਾਈਮ 9:15 ਦਾ ਹੈ, ਜੋ ਗੁਰਦੁਆਰਾ ਸਾਹਿਬ ਦੇ ਲਾਗੇ ਘੁੱਲੇ ਵਾਲੇ ਬਾਬਾ ਵੀਰ ਸਿੰਘ ਦੀ ਸਥਾਨਾਂ ਦੇ ਢਾਹ ਲੱਗੀ ਹੈ, ਉਹ ਬੰਨ੍ਹ ਨੂੰ ਢਾਹ ਬਹੁਤ ਜ਼ਿਆਦਾ ਹੋ ਗਈ ਆ। ਸੰਗਤਾਂ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਵੱਧ ਤੋਂ ਵੱਧ ਸੰਗਤਾਂ ਪਹੁੰਚਣ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਘੁੱਲੇ ਵਾਲੇ ਬਾਬਾ ਵੀਰ ਸਿੰਘ ਦੀ ਦੇ ਸਥਾਨਾਂ ਦੇ ਲਾਗੇ ਬੰਨ੍ਹ ਨੂੰ ਢਾਹ ਲੱਗੀ ਹੈ, ਉਹ ਢਾਹ ਬਹੁਤ ਜ਼ਿਆਦਾ ਹੋ ਗਈ ਆ। ਸੰਗਤਾਂ ਨੂੰ ਬੇਨਤੀ ਕਿ ਛੇਤੀ ਤੋਂ ਛੇਤੀ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਰਪੰਚ ਜੋਤੀ ਸ਼ਾਹ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਢਾਹ?
ਵੇਖੋ ਜੀ, ਜਿਵੇਂ ਆਪਾਂ ਨੂੰ ਪਤਾ ਹੈ ਕਿ ਦਰਿਆ ਦੇ ਵਿੱਚ ਪਾਣੀ ਬਹੁਤ ਆਇਆ ਵਾ ਤੇ ਮਹੀਨੇ ਇੱਕ ਤੋਂ ਇੱਥੇ ਸੇਵਾ ਨਿਰੰਤਰ ਲਗਾਤਾਰ ਚੱਲ ਰਹੀ ਆ, ਪਰ ਅਚਾਨਕ ਅੱਜ ਇੱਕ ਘੁੱਲੇ ਵਾਲੇ ਲਾਗੇ ਜਿੱਥੇ ਬਾਬੇ ਵੀਰ ਸਿੰਘ ਦਾ ਗੁਰਦੁਆਰਾ ਬਣਿਆ, ਉੱਥੇ ਢਾਹ ਲੱਗ ਗਈ ਆ ਤੇ ਸੜਕ ਤੱਕ ਰੁੜ ਕੇ, ਮੰਨ ਲਓ 2 ਫੁੱਟ ਸੜਕ ਵੀ ਰੁੜ ਗਈ ਆ ਨਾਲੋਂ। ਤੇ ਮੈਂ ਸਾਰੀ ਸਾਧ ਸੰਗਤ ਨੂੰ ਇਹੋ ਅਪੀਲ ਕਰਦਾ ਕਿ ਵੱਧ ਚੜ ਕੇ ਸੰਗਤ ਇੱਥੇ ਆਓ, ਤੋੜੇ ਜਿੰਨੇ ਹੋ ਸਕਦੇ ਜਲਦੀ ਲੈ ਕੇ ਆਓ ਕਿ ਆਪਾਂ ਜਿਹੜੀ ਇੰਨੇ ਦਿਨਾਂ ਦੀ ਮਿਹਨਤ ਕਰਨੇ ਆਪਾਂ, ਮਹੀਨਾ ਹੋ ਗਿਆ, ਉਹ ਮਿਹਨਤ ਨੂੰ ਆਪਣੀ ਨੂੰ ਬੂਰ ਪੈਣਾ ਵਾ, ਪਰ ਜੇ ਅੱਜ ਇੱਥੋਂ ਰੁੜ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਹੋਊਗਾ, ਕਿਉਂਕਿ ਇਹ ਬੰਨੇ 15 ਫੁੱਟ ਥਾਂ ਨੀਵਾਂ, ਤੁਸੀਂ ਕੈਮਰਾ ਮਾਰ ਕੇ ਵੇਖੋ, ਜੇ ਇੱਧਰ ਕੋਈ ਵੀ ਨੁਕਸਾਨ ਹੁੰਦਾ ਤੇ ਮਹਾਰਾਜ ਭਲੀ ਕਰੇ। ਜਲਦੀ ਤੋਂ ਜਲਦੀ ਸਾਰੀ ਸੰਗਤ ਇੱਥੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਜਾ ਜੀ।
ਹਾਂਜੀ, ਕੀ ਗੱਲ ਹੋਈ ਅੱਜ ਇੱਥੇ?
ਇਹ ਨਾ ਨਵੀਂ ਢਾਹ ਲੱਗ ਗਈ ਆ, ਜਿੱਥੇ ਕਿ ਘੁੱਲਿਆ ਪਿੰਡ ਦੇ ਵਿੱਚ ਢਾਹ ਲੱਗੀ, ਉਹ ਚੜ੍ਹਦੇ ਬੰਨੇ ਢਾਹ ਲੱਗ ਗਈ ਆ। ਸੰਗਤ ਨੂੰ ਬੇਨਤੀ ਆ ਸਾਡੀ, ਆਪਦੇ ਸੰਦ ਮੰਦ ਲਾ ਕੇ, ਜਿਵੇਂ ਸਰਕਾਰੀ ਮੁਲਾਜ਼ਮ ਆਪਣੇ ਤਰ੍ਹਾਂ ਮੇਰੇ ਭਰਾ ਕੰਮ ਕਰਨ ਦੇ ਨੇ, ਬਹੁਤ ਸਤਿਕਾਰਯੋਗ, 5-26 ਦਿਨਾਂ ਤੋਂ ਸਾਡੇ ਨਾਲ ਜਿਹੜੇ ਸਾਥ ਦੇ ਰਹੇ ਨੇ ਇਸ ਟਾਈਮ ਤੇ, ਤੇ ਮੰਤਰੀ ਸਾਹਿਬ ਵੀ ਇੱਥੇ ਆ ਕੇ ਚੁੱਕਣ ਦੇ, ਹੋਰ ਇਲਾਕੇ ਦੀਆਂ ਸੰਗਤਾਂ ਮਹਾਂਪੁਰਖ ਪਹੁੰਚੇ ਹੋਏ ਨੇ। ਤੇ ਮੇਰੇ ਵੀਰ ਜਿਹੜੇ ਵੀਰ ਘਰਾਂ 'ਚ ਬੈਠੇ ਨੇ ਪਿੰਡ ਦੇ ਵਿੱਚ, ਮੇਰੇ ਵੀਰ ਜੋ ਵੀ ਤੁਹਾਤੋਂ ਆ ਕੇ ਸੇਵਾ ਪੂਰੀ ਹੁੰਦੀ ਹੈ, ਇੱਥੇ ਥੋੜੇ ਜਿਹੇ ਸਰੀਏ ਕਟਾ ਕੇ ਲੋਹੇ ਦੇ ਫੁੱਟ ਫੁੱਟ ਦੀਆਂ ਹਟਾਂ ਉਹ ਵੀ ਦੇ ਦਿਓ। ਮੇਰੇ ਵੀਰ ਤਗੜੇ ਹੋ ਕੇ ਸਾਡੇ ਨਾਲ ਹੈਲਪ ਕਰੋ।
ਬਹੁਤ ਜ਼ਿਆਦਾ ਖਤਰਾ ਇੱਥੇ ਵਧ ਗਿਆ, ਜੋ ਖੁੰਡਿਆਂ ਦੇ ਮੱਥੇ ਗੁਰਦੁਆਰਾ ਬਾਬੇ ਵੀਰ ਸਿੰਘ ਦਾ ਉਹਦੇ ਲਾਗੇ ਇਹ ਕੁਝ ਪਲਾਂ ਦੇ ਵਿੱਚ ਇਹ ਢਾਹ ਲੱਗੀ ਆ, ਘੰਟਿਆਂ ਦੀ ਢਾਹ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ।
ਇਹ ਦੂਸਰੀ ਲੱਗੀ ਢਾਹ ਇੱਥੇ ਦੂਸਰੀ ਵਾਰੀ?
ਇਹ ਦੂਸਰੀ ਢਾਹ ਲੱਗੀ ਆ ਜੀ, ਬਹੁਤ ਵੱਡੀ ਢਾਹ ਲੱਗੀ ਆ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਮਹਾਰਾਜ ਜੀ।
ਕੀ ਨਾਮ ਕੀ ਆਪਣੀ?
ਜਥੇਦਾਰ ਵੀਰਾ ਸਿੰਘ।
ਤੇ ਬਾਬਾ ਜੀ, ਅੱਜ ਕੀ ਗੱਲ ਹੋਈ ਹੈ ਜੀ ਢਾਹ
ਅਸੀਂ ਮੈਂ ਤੇ ਮਰੜੀ ਉੱਥੇ ਡਏ ਆ, ਬੰਨ ਬੰਨਣ ਬੜੇ ਉੱਥੇ ਗ੍ਰੇਡ ਲਾਉਣ ਡਏ ਹਾਂ, ਤੇ ਮੈਂ ਕਿਹਾ ਮੈਂ ਜਾ ਕੇ ਚੱਕਰ ਮਾਰ ਕੇ ਆਉਣਾ, ਇੱਥੇ ਵੇਖ ਕੇ ਆਉਣਾ, ਇੱਕ ਤਕਾਲਾ ਪਈਆ ਤੇ ਵੇਖ ਆਉਣਾ ਕਰ ਚੱਕਰ ਮਾਰ।
ਹਾਂਜੀ।
ਮੈਂ ਇੱਥੇ ਆ ਕੇ ਆਇਆ ਹੀ ਆ, ਮੁੜ ਇਥੋਂ ਗੱਡੀ ਮੋੜੀ ਆ ਕੇ ਤੇ ਇੱਥੇ ਤੇੜ ਪੈ ਗਈ ਮਾੜੀ ਜੀ, ਤੇ ਨਾਲ ਇਹ ਸਿੰਘ ਆਪਣੇ ਦੋ ਤਿੰਨ ਬਜ਼ੁਰਗ ਬੈਠੇ। ਮੈਂ ਕਿਹਾ ਗਿਆ ਜਾਂ ਕੰਮ ਅੱਜ ਕੱਲ੍ਹ ਮਾਰੋ। ਫਿਰ ਸੰਗਤਾਂ ਦੋ ਤਿੰਨ ਹੈਗੇ, ਉਹਨਾਂ ਨੇ ਦਵਾ ਦਵਾ ਲੈ ਲਾ ਲਾਗ ਲਾ ਕੇ ਫੋਨ ਕੀਤਾ ਤੇ ਤੋੜੇ ਤਾੜੇ ਲਿਆਂਦੇ। ਤੇ ਮਹਾਰਾਜ ਦੀ ਮਿਹਰ ਨਾਲ ਗੁਰੂ ਨਾਨਕ ਸਾਹਿਬ ਮਿਹਰ ਕਰੂਗਾ, ਬਚਾ ਜਿਹਨੇ ਦਾ ਕੰਮ ਗਿਆ ਸੀ, ਫੇਰ ਬਣਿਆ ਬਣਿਆ ਕੰਮ ਗਿਆ ਸੀ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਆਸਰਾ ਉਹ ਟਾਕਿਆ ਤੇ ਉਹ ਸੰਗਤਾਂ ਲੱਗੀਆਂ, ਹੁਣ ਰੁਕਿਆ ਕੋਈ ਥੋੜਾ ਬਹੁਤਾ। ਮੈਂ ਤਾਂ ਆਸ ਰੱਖਦੇ ਵੱਜਦੇ ਆ ਵੀ ਸੰਗਤਾਂ ਨੂੰ ਇਹਨਾਂ ਆ ਕੇ ਰਾਖੀ ਜ਼ਰੂਰ ਕਰੋ ਇਹਦੀ। ਦਰਿਆ ਦਾ ਕੀ ਪਤਾ ਵਾ ਕਿਤੇ ਪਾਣੀ ਤਾਂ ਨੀਵਾਂ ਤੇ ਇੱਧਰ ਉੱਚਾ, ਇਹਦਾ ਕੋਈ ਪਤਾ ਨਹੀਂ। ਆ ਕੇ ਮਿਹਨਤ ਜ਼ਰੂਰ ਕਰਨਾ ਹੁੰਦਾ, ਫਰਜ਼ ਬਣਦਾ ਆਪਣਾ, ਕਰੀਏ ਤਗੜੇ ਜਿੰਨੀ ਹੋਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ?
ਮੇਰਾ ਨਾਮ ਜੀ ਸੋਹਣ ਸਿੰਘ ਸਭਰਾ ਜੀ।
ਤਾਂ ਕੀ ਗੱਲ ਹੋਈ ਅੱਜ ਫੇਰ ਜਿਹੜੀ ਦੂਸਰੀ ਢਾਹ?
ਭਾਜੀ, ਅਚਾਨਕ ਹੀ ਜਿੱਥੇ ਕਾ ਖੁੰਡੇ ਵਾਲੀਆਂ ਬੇਕਾਂ ਦਾ ਗੁਰਦੁਆਰਾ ਵਾ, ਇੱਥੇ ਕਿ ਅਚਾਨਕ ਹੀ ਅੱਜ ਘੰਟਾ ਡੇਢ ਘੰਟਾ ਹੋ ਗਿਆ, ਯਕਦਮ ਹੀ ਢਾਹ ਲੱਗ ਗਈ ਹੈ, ਪਤਾ ਹੀ ਨਹੀਂ ਲੱਗਾ ਕਿਸੇ ਨੂੰ। ਤੇ ਜਦੋਂ ਢੱਗਾਂ ਡਿੱਗੀਆਂ ਦੇ ਵਿੱਚ ਜਿਹੜਾ ਉਹ ਲਗਭਗ ਅੱਧੀ ਕੁ ਸੜਕ ਵੀ ਵਿੱਚ ਡਿੱਗ ਪਈ ਆ ਤੇ ਬਾਬਲਾ ਬਾਬਲਾ ਹੋ ਗਈ ਆ। ਬਹੁਤ ਵੱਡਾ ਨੁਕਸਾਨ ਆ ਜੇ ਇੱਥੇ ਢਾਹ ਲੱਗਦੀ ਹੈ। ਤੇ ਬਾਕੀ ਚਲੋ ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਮੰਤਰੀ ਸਾਹਿਬ ਵੀ ਆਏ ਆ, ਉਹ ਆਪ ਖੁਦ ਵੀ ਤੋੜੇ ਚੁੱਕ ਰਹੇ ਆ ਤੇ ਨਾਲ ਉਹਦੇ ਜਿੰਨੇ ਵੀ ਸਾਰੇ ਭੈਣ ਭਰਾ ਸਭਰਾਵਾਂ ਤੋਂ ਜਿੰਨੇ ਵੀ ਲਾਗੇ ਲਾਗੇ ਤੋਂ ਜਿਹਨੂੰ ਜਿਹਨੂੰ ਪਤਾ ਲੱਗਦਾ ਵਾ। ਤੇ ਮੈਂ ਤਾਂ ਬੜੀ ਆ ਵੀ ਮਹਾਰਾਜ ਕਿਰਪਾ ਕਰੂਗਾ, ਰੁਕ ਜੂਗੀ, ਪਰ ਅਜੇ ਕੋਈ ਪੱਕਾ ਨਹੀਂ ਕਹਿ ਸਕਦੇ ਕਿਉਂਕਿ ਢਾਹ ਬਹੁਤ ਜ਼ਿਆਦਾ ਬੰਨ ਦੇ ਨਾਲ ਆਉਣ ਲੱਗੀ ਆ।